Chardikla Punjab News ਤੇ ਇਸ ਵੇਲੇ ਦੀ ਖਬਰ ਬਟਾਲਾ ਤੋਂ। ਲੋਕ ਚੇਤਨਾ ਮੰਚ ਬਟਾਲਾ ਅਤੇ ਪ੍ਰਗਤੀਸ਼ੀਲ ਲੇਖਕ ਸੰਘ ਗੁਰਦਾਸਪੁਰ ਵੱਲੋਂ ਪੰਜਾਬੀ ਸਾਹਿਤ ਅਕਾਦਮੀ ਲੁਧਿਆਣਾ ਦੇ ਸਹਿਯੋਗ ਹਰ ਸਾਲ ਦੀ ਤਰ੍ਹਾਂ ਸ਼ਹੀਦ ਏ ਆਜ਼ਮ ਭਗਤ ਸਿੰਘ ਦਾ ਜਨਮ ਦਿਵਸ ਅਠਾਈ ਸਤੰਬਰ ਦੋ ਹਜ਼ਾਰ ਚੌਵੀ ਨੂੰ ਮੋਮਬੱਤੀਆਂ ਬਾਲ ਕੇ ਬਟਾਲਾ ਕਲੱਬ ਤੋਂ ਗਾਂਧੀ ਚੌਂਕ ਬਟਾਲਾ ਤੱਕ ਮਾਰਚ ਕੀਤਾ। ਸਮਾਗਮ ਦੀ ਖਾਸ ਖਿੱਚ ਇਹ ਰਹੀ ਕਿ ਇਸ ਵਿੱਚ ਵੱਖ-ਵੱਖ ਬੁਲਾਰਿਆਂ ਨੇ ਭਗਤ ਸਿੰਘ ਦੀਆਂ ਆਪ ਲਿਖੀਆਂ ਲਿਖਤਾਂ ਕਲਮ ਹਥਿਆਰ ਹੁੰਦੀ ਹੈ, ਅਛੂਤ ਦਾ ਸਵਾਲ, ਵਿਦਿਆਰਥੀਆਂ ਨੂੰ ਸੁਨੇਹਾ ਮੈਂ ਨਾਸਤਿਕ ਕਿਉਂ ਹਾਂ ਅਤੇ ਨੌਜਵਾਨਾਂ ਨੂੰ ਸੁਨੇਹਾ ਆਦਿ, ਜੋ ਉਸ ਸਮੇਂ ਅਖਬਾਰਾਂ, ਰਸਾਲਿਆਂ ਵਿੱਚ ਛਪਦੀਆਂ ਰਹਿੰਦੀਆਂ ਸਨ, ਤੇ ਵਿਚਾਰ ਚਰਚਾ ਕੀਤੀ। ਸਮਾਗਮ ਦੀ ਪ੍ਰਧਾਨਗੀ ਰਵਿੰਦਰ ਚੌਧਰੀ, ਦਲਬੀਰ ਮਸੀਹ, ਡਾਕਟਰ ਅਨੂਪ ਸਿੰਘ, ਡਾਕਟਰ ਸਤਿੰਦਰ ਰੈਬੀ, ਸੁਖਦੇਵ ਸਿੰਘ ਪ੍ਰੇਮੀ, ਡਾਕਟਰ ਸਤਿੰਦਰ ਸਿੰਘ ਰੈਬੀ ਅਤੇ ਵਰਗਿਸ ਸਲਾਮਤ ਨੇ ਕੀਤੀ। ਬਟਾਲਾ ਤੋਂ ਅਨੀਤਾ ਬੇਦੀ ਦੀ ਰਿਪੋਰਟ।
ਡਾਕਟਰ ਮੇਰਾ ਨਾਮ ਡਾਕਟਰ ਅਨੂਪ ਸਿੰਘ ਆ। ਅਸੀਂ ਸ਼ਹੀਦ ਭਗਤ ਸਿੰਘ ਦਾ ਹਰ ਸਾਲ ਅਠਾਈ ਸਤੰਬਰ ਨੂੰ ਜਨਮ ਦਿਨ ਮਨਾਉਂਦੇ ਆ ਔਰ ਇੱਕ ਥਾਂ ਇਕੱਠੇ ਹੋ ਕੇ ਪਹਿਲੋਂ ਜਿਹੜੇ ਭਗਤ ਸਿੰਘ ਦੇ ਵਿਚਾਰ ਨੇ, ਉਹਦੀ ਜਿਹੜੀ ਸ਼ਹਾਦਤ ਆ, ਉਹਦੇ ਬਾਰੇ ਵਿਚਾਰ ਚਰਚਾ ਕਰਦੇ ਆ। ਵੱਖ-ਵੱਖ ਬੁਲਾਰੇ ਭਗਤ ਸਿੰਘ ਦੇ ਵਿਚਾਰਾਂ ਬਾਰੇ ਜਾਣਕਾਰੀ ਸਾਂਝੀ ਕਰਦੇ ਆ ਔਰ ਵਿਚਾਰ ਚਰਚਾ ਕਰਦੇ ਆ, ਇੱਕ ਦੂਜੇ ਨਾਲ ਬਹਿਸ ਬਹਿਸਾ ਕਰਦੇ ਆ। ਔਰ ਉਸ ਤੋਂ ਬਾਅਦ ਅਸੀਂ ਇੱਕ ਕੈਂਡਲ ਮਾਰਚ ਕਰਕੇ ਮੋਮਬੱਤੀਆਂ ਜਗਾਉਂਦੇ ਆ। ਮੋਮਬੱਤੀਆਂ ਜਗਾਉਣ ਦਾ ਅਰਥ ਆ ਕਿ ਅਸੀਂ ਭਗਤ ਸਿੰਘ ਦੀ ਜਿਹੜੀ ਸੋਚ ਆ ਵੀ ਜਿਹੜਾ ਉਹ ਚਾਹੁੰਦੇ ਸੀ ਕਿ ਹਿੰਦੁਸਤਾਨ ਦੇ ਅੰਦਰ ਸਰਮਾਏਦਾਰ ਜ਼ਗੀਰਦਾਰਾਂ ਦੀ ਥਾਂ ਹਿੰਦੁਸਤਾਨ ਦੇ ਅੰਦਰ ਕਿਸਾਨਾਂ ਮਜ਼ਦੂਰਾਂ ਦਾ ਰਾਜ ਬਣੇ, ਅਸੀਂ ਉਸ ਸੋਚ ਨੂੰ ਫੈਲਾਉਣ ਦਾ, ਉਸ ਸੋਚ ਨੂੰ ਪ੍ਰਸਾਰਨ ਦਾ ਅਸੀਂ ਇੱਕ ਆਪਣੇ ਵੱਲੋਂ ਲੋਕ ਚੇਤਨਾ ਮੰਚ ਤੇ ਪੰਜਾਬੀ ਲੋਕ ਲਿਖਾਰੀ ਮੰਚ ਵੱਲੋਂ ਉਪਰਾਲਾ ਕਰ। ਧੰਨਵਾਦ।
ਮੇਰਾ ਨਾਮ ਵਰਗੀਸ ਸਲਾਮਤ ਆ। ਮੈਂ ਪੰਜਾਬੀ ਸਾਹਿਤ ਅਕਾਦਮੀ ਲੁਧਿਆਣਾ ਦਾ ਮੈਂਬਰ, ਬੋਰਡ ਮੈਂਬਰ ਆ। ਅਸੀਂ ਅਠਾਈ ਸਤੰਬਰ ਨੂੰ ਹਰ ਸਾਲ ਬਟਾਲੇ ਵਿੱਚ ਬਹੁਤ ਵੱਡੇ ਪੱਧਰ ਤੇ ਸ਼ਹੀਦ ਆਜਮ ਭਗਤ ਸਿੰਘ ਦਾ ਜਨਮ ਦਿਨ ਮਨਾਉਂਦੇ ਆ ਔਰ ਉਸ ਜਨਮ ਦਿਨ ਨੂੰ ਅਸੀਂ ਇਸ ਤਰ੍ਹਾਂ ਹੀ ਨਹੀਂ, ਇੱਕ ਤਾਂ ਆਪਾਂ ਕੈਂਡਲ ਮਾਰਚ ਕਰਕੇ ਮੋਮਬੱਤੀਆਂ ਲੈ ਕੇ ਤੇ ਇੱਕ ਸ਼ਾਂਤੀ ਦਾ ਪ੍ਰਤੀਕ ਲੈ ਕੇ, ਗਿਆਨ ਦਾ ਪ੍ਰਤੀਕ ਲੈ ਕੇ ਲੋਕਾਂ ਤੱਕ ਸੁਨੇਹਾ ਪਹੁੰਚਾਉਣਾ ਚਾਹੁੰਦੇ ਹਾਂ ਕਿ ਸਾਨੂੰ ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਸਮਾਜਿਕ ਇਨਕਲਾਬ ਲਿਆਉਣਾ ਚਾਹੀਦਾ ਤੇ ਭਾਈਚਾਰਕ ਸਾਂਝ ਨਾਲ ਰਹਿਣਾ ਚਾਹੀਦਾ। ਦੂਸਰਾ, ਸਰਕਾਰਾਂ ਦਾ ਜੋ ਰਵੱਈਆ ਹੈ, ਜੋ ਉਹਨਾਂ ਦੀ ਫਿਰਕੂਵਾਦੀ ਸੋਚ ਹੈ, ਜੋ ਉਹਨਾਂ ਦੀ ਪੜ੍ਹੋ ਤੇ ਰਾਜ ਕਰੋ ਦੀ ਸੋਚ ਹੈ, ਉਹਦਾ ਅਸੀਂ ਖੰਡਨ ਕਰਦੇ ਹਾਂ ਤੇ ਇਸ ਦਿਨ ਨੂੰ ਅਸੀਂ ਉਤਸ਼ਾਹ ਨਾਲ ਤੇ ਚਿੰਤਨ ਨਾਲ ਮਨਾਉਂਦੇ ਹਾਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਔਰ ਚੈਨਲ ਦਾ ਜਿਨ੍ਹਾਂ ਨੇ ਸਾਨੂੰ ਸਮਾਂ ਦਿੱਤਾ ਉਹਨਾਂ ਦਾ ਹੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ।